ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਅਹੂਜਾ, ਤੁਸੀਂ ਦੇਖ ਰਹੇ ਹੋ Punjab News Today. ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੋਕ ਸਭਾ ਚੋਣਾਂ ਦੇ ਲਈ ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਪ੍ਰਚਾਰ ਦੇ ਲਈ ਪੰਜਾਬ ਆ ਰਹੇ ਹਨ। ਪੰਜਾਬ ਦੌਰੇ ਦੌਰਾਨ ਅੱਜ ਪਟਿਆਲਾ ਵਿਖੇ ਪਹਿਲੀ ਰੈਲੀ ਨੂੰ ਸੰਬੋਧਨ ਕਰਨਗੇ, ਜਿੱਥੇ ਆਪਣੀ ਪਾਰਟੀ ਦੇ ਉਮੀਦਵਾਰ ਪ੍ਰਨੀਤ ਕੌਰ ਦੇ ਹੱਕ ਵਿੱਚ ਲੋਕਾਂ ਨੂੰ ਵੋਟਾਂ ਪਾਉਣ ਲਈ ਕਹਿਣਗੇ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਨੇ ਪ੍ਰਧਾਨ ਮੰਤਰੀ ਦੇ ਇਸ ਦੌਰੇ ਦਾ ਵਿਰੋਧ ਕਰਨ ਦਾ ਵੀ ਐਲਾਨ ਕਰ ਦਿੱਤਾ ਸੀ, ਜਿਸ ਦੇ ਚਲਦਿਆਂ ਪਟਿਆਲਾ ਸ਼ਹਿਰ ਦੀ ਜਾਂ ਪਟਿਆਲਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਚਾਰ ਚੁਫੇਰੇ ਇੱਕ ਐਂਟਰੀ ਪੁਆਇੰਟਸ ਉਹਨਾਂ ਨੇ ਬਣਾਏ ਸੀਗੇ, ਕਿਸ ਤਰੀਕੇ ਕਿਸਾਨ ਵੱਖ-ਵੱਖ ਥਾਵਾਂ ਤੋਂ ਪਟਿਆਲਾ ਸ਼ਹਿਰ ਨੂੰ ਕੂਚ ਕਰਨਗੇ। ਜਥੇਬੰਦੀਆਂ ਦੇ ਆਗੂ ਜਿਹੜੇ ਨੇ ਪਟਿਆਲਾ ਦੇ ਸਕੱਤਰੇਤ ਵਿਖੇ ਵੀ ਪਹੁੰਚ ਚੁੱਕੇ ਹਨ ਅਤੇ ਗੱਲ ਕੀਤੀ ਜਾਵੇ ਤਾਂ ਅਸਰਪੁਰ ਚੁਪਕੀ, ਕਾਲਾ ਝਾੜ ਸੰਗਰੂਰ ਰੋਡ ਤੇ, ਖਾਸੀਆਂ ਪਿਹੋਵਾ ਰੋਡ ਤੇ, ਫੱਗਣ ਮਾਜਰਾ ਸਰਹੰਦ ਰੋਡ ਤੇ ਅਤੇ ਰਾਜਪੁਰਾ ਸਾਈਡ ਵੱਲੋਂ ਵੀ ਜਿਹੜੇ ਕਿਸਾਨ ਨੇ ਪਟਿਆਲੇ ਵੱਲ ਕੂਚ ਕਰਨ ਦਾ ਪ੍ਰੋਗਰਾਮ ਤਿੰਨ ਵਜੇ ਦਾ ਉਹਨਾਂ ਵੱਲੋਂ ਬਣਾਇਆ ਗਿਆ ਹੈ। ਔਰ ਕਿਸਾਨ ਆਗੂ ਰਮਿੰਦਰ ਸਿੰਘ ਅਨੁਸਾਰ ਜਿਹੜੇ ਕਿਸਾਨ ਆਗੂ ਚਾਰ ਤੋਂ ਛੇ ਦਰਮਿਆਨ ਇੱਥੇ ਪਹੁੰਚਣਗੇ, ਕਿਉਂਕਿ ਪ੍ਰਧਾਨ ਮੰਤਰੀ ਦਾ ਵਿਰੋਧ ਕਰਨਾ ਉਹ ਟਾਈਮ ਅਜਿਹਾ ਹੈਗਾ, ਚਾਰ ਤੋਂ ਛੇ ਪ੍ਰਧਾਨ ਮੰਤਰੀ ਇੱਥੇ ਰਹਿਣਗੇ। ਉਹਨਾਂ ਨੇ ਐਲਾਨ ਕਰ ਦਿੱਤਾ ਕਿ ਸ਼ਾਂਤਮਈ ਢੰਗ ਦੇ ਨਾਲ ਉਹ ਅੱਗੇ ਵਧਣਗੇ। ਜਿਸ ਤਰੀਕੇ ਜੇ ਕੋਈ ਭੜਕਾਊ ਕਾਰਵਾਈ ਕਿਸੇ ਸਰਕਾਰੀ ਧਿਰ ਵੱਲੋਂ ਕੀਤੀ ਗਈ ਤਾਂ ਉਹਦੇ ਜਿਹੜੇ ਨਤੀਜੇ ਹਨ ਉਹ ਸਰਕਾਰੀ ਧਿਰ ਨੂੰ ਹੀ ਭੁਗਤਣੇ ਪੈਣਗੇ। ਇੱਕ ਵੀਡੀਓ ਸੰਦੇਸ਼ ਦੇ ਰਾਹੀਂ ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਅਗਾਹ ਕੀਤਾ ਕਿ ਉਹ ਠਰਮੇ ਨਾਲ ਜਾਣਾ ਚਾਹੁੰਦੇ ਹਨ ਅਤੇ ਕਿਸੇ ਤਰੀਕੇ ਦੀ ਭੜਕਾਹਟ ਉਹਨਾਂ ਵੱਲੋਂ ਨਹੀਂ ਪੈਦਾ ਕੀਤੀ ਜਾਏਗੀ। ਹੁਣ ਵੇਖਣ ਵਾਲੀ ਗੱਲ ਹੈ ਕਿ ਕਿਸਾਨ ਜਥੇਬੰਦੀਆਂ ਨੂੰ ਨਜਿੱਠਣ ਦੇ ਲਈ ਵੱਡੀ ਤਾਦਾਦ ਵਿੱਚ ਜਿਹੜੀ ਪੁਲਿਸ ਹੈ ਉਹ ਤਾਇਨਾਤ ਕੀਤੀ ਗਈ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਅੱਜ ਭਾਸ਼ਣ ਹੈ ਉਹਨੂੰ ਸੁਣਨ ਲਈ ਭਾਰਤੀ ਜਨਤਾ ਪਾਰਟੀ ਦੇ ਆਗੂ ਵੀ ਵੱਡੀ ਤਾਦਾਦ ਵਿੱਚ ਪੱਬਾਂ ਭਾਰ ਨੇ ਅਤੇ ਵੱਖ-ਵੱਖ ਥਾਵਾਂ ਤੋਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਰੈਲੀ ਵਾਲੀ ਥਾਂ ਤੇ ਪੁੱਜਣੇ ਵੀ ਸ਼ੁਰੂ ਹੋ ਚੁੱਕੇ ਹਨ। ਹੁਣ ਵੇਖਣ ਵਾਲੀ ਗੱਲ ਹੈ ਕਿ ਪੁਲਿਸ ਅਤੇ ਕਿਸਾਨ ਆਗੂ ਦਾ ਟਕਰਾਅ ਹੁੰਦਾ ਹੈ ਜਾਂ ਇਹ ਸਾਰਾ ਜਿਹੜਾ ਪ੍ਰੋਟੈਸਟ ਹੈ ਸ਼ਾਂਤਮਈ ਢੰਗ ਨਾਲ ਬੀਤ ਜਾਂਦਾ ਹੈ। ਆਓ ਸੁਣੀਏ ਵੱਖ-ਵੱਖ ਕਿਸਾਨ ਆਗੂਆਂ ਨੇ ਕੀ ਕਿਹਾ। ਰਵਿੰਦਰ ਸਿੰਘ ਦੀ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ। ਰਵਿੰਦਰ ਸਿੰਘ ਜਿਹੜੇ ਸੈਂਤੀ ਕਿਸਾਨ ਜਥੇਬੰਦੀਆਂ ਦੇ ਜਿਹੜੇ ਬੁਲਾਰੇ ਹੈਗੇ ਨੇ, ਉਹਨਾਂ ਵੱਲੋਂ ਕੀ ਕਿਹਾ ਅਤੇ ਜਿਹੜੇ ਪਟਿਆਲਾ ਦੇ ਸਕੱਤਰੇਤ ਵਿਖੇ ਆਗੂ ਪਹੁੰਚੇ ਨੇ ਉਹਨਾਂ ਵੱਲੋਂ ਕੀ ਕਿਹਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਮਿੰਦਰ ਸਿੰਘ ਪਟਿਆਲਾ, ਸੂਬਾ ਪ੍ਰੈਸ ਸਕੱਤਰ, ਕਿਰਤੀ ਕਿਸਾਨ ਯੂਨੀਅਨ, ਕੌਮੀ ਤਾਲਮੇਲ ਕਮੇਟੀ ਮੈਂਬਰ, ਸੰਯੁਕਤ ਕਿਸਾਨ ਮੋਰਚਾ। ਭੈਣੋ ਤੇ ਭਰਾਵੋ, ਜਿਵੇਂ ਤੁਹਾਨੂੰ ਪਤਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਾਜਪਾ ਉਮੀਦਵਾਰਾਂ ਦੇ ਪ੍ਰਚਾਰ ਖਾਤਰ ਪੰਜਾਬ ਦੀ ਫੇਰੀ ਤੇ ਆ ਰਹੇ। ਅੱਜ ਪਟਿਆਲਾ ਵਿਖੇ ਉਹਨਾਂ ਨੇ ਇਸ ਦੀ ਸ਼ੁਰੂਆਤ ਕਰਨੀ ਆ। ਇਹ ਉਹੀ ਭਾਜਪਾ ਉਮੀਦਵਾਰਾਂ ਲਈ ਪ੍ਰਚਾਰ ਕਰਨ ਆ ਰਿਹਾ ਜਿਸ ਭਾਜਪਾ ਨੇ ਪਿਛਲੇ ਦਸ ਸਾਲਾਂ 'ਚ ਕਾਰਪੋਰੇਟ ਦੇ ਹਿੱਤ 'ਚ ਕਿਸਾਨਾਂ ਮਜ਼ਦੂਰਾਂ ਦੇ ਖਿਲਾਫ, ਵਪਾਰੀਆਂ ਦੇ ਖਿਲਾਫ ਪੂਰੀਆਂ ਨੀਤੀਆਂ ਜਿਹੜੀਆਂ ਉਹ ਬਣਾਈਆਂ ਔਰ ਉਹਨਾਂ ਨੀਤੀਆਂ ਤੋਂ ਸਾਰੇ ਤਬਕੇ ਪਰੇਸ਼ਾਨ ਨੇ। ਇਹ ਉਹੀ ਪ੍ਰਧਾਨ ਮੰਤਰੀ ਹੈ ਜਿਸ ਨੇ ਆਰ ਡੀ ਐਫ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਰੋਕਿਆ ਹੋਇਆ, ਜਿਸ ਕਰਕੇ ਪੰਜਾਬ ਦੀ ਤਰੱਕੀ ਪ੍ਰਭਾਵਿਤ ਹੋ ਰਹੀ ਹੈ। ਇਹ ਉਹੀ ਪ੍ਰਧਾਨ ਮੰਤਰੀ ਹੈ ਜਿਸ ਨੇ ਭਾਜਪਾ ਦੀ ਨੀਤੀ ਤਹਿਤ ਇਸ ਦੇਸ਼ 'ਚ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ ਮਾਰਿਆ ਔਰ ਕੇਂਦਰੀਕਰਨ ਕੀਤਾ ਹੈ। ਇਹ ਉਹੀ ਪ੍ਰਧਾਨ ਮੰਤਰੀ ਹੈ ਜਿਸ ਨੇ ਤਿੰਨ ਖੇਤੀ ਕਾਨੂੰਨ ਲਿਆਂਦੇ, ਜਿਸ ਦੇ ਖਿਲਾਫ ਲਗਭਗ ਅੱਠ ਸੌ ਦੇ ਕਰੀਬ ਕਿਸਾਨਾਂ ਦੀਆਂ ਸ਼ਹਾਦਤਾਂ ਦੇ ਕੇ ਅਸੀਂ ਉਹ ਕਾਨੂੰਨ ਵਾਪਸ ਕਰਾਏ ਔਰ ਇੱਕ ਇਤਿਹਾਸਕ ਘੋਲ ਲਈ ਸਾਨੂੰ ਉਸਨੇ ਮਜਬੂਰ ਕੀਤਾ। ਅੱਜ ਜਦੋਂ ਉਰੇ ਆ ਰਿਹਾ ਤਾਂ ਉਹ ਪੰਜਾਬ ਦੀ ਫਿਜ਼ਾ 'ਚ ਜ਼ਹਿਰ ਘੋਲਣ ਲਈ ਧਰੁਵੀਕਰਨ ਕਰ ਰਹੀ ਭਾਜਪਾ ਨੂੰ ਇੱਕ ਜਿਹੜਾ ਉਹ ਮਜ਼ਬੂਤ ਕਰਨ ਦੇ ਮਕਸਦ ਨਾਲ ਆ ਰਿਹਾ। ਔਰ ਸੰਯੁਕਤ ਕਿਸਾਨ ਮੋਰਚਾ ਜਿਸ ਨੇ ਪਹਿਲਾਂ ਹੀ ਇਹ ਫੈਸਲਾ ਕੀਤਾ ਹੋਇਆ ਕਿ ਇਸ ਕਾਰਪੋਰੇਟ ਦੀ ਚਹੇਤੀ ਔਰ ਔਰੰਗਜ਼ੇਬ ਦੇ ਰਾਹ ਤੇ ਤੁਰੀ ਭਾਜਪਾ ਨੂੰ ਸਜ਼ਾ ਦੇਣੀ ਹੈ ਔਰ ਉਸ ਨੂੰ ਹਰਾਉਣਾ, ਇਸ ਮਾਮਲੇ ਦੇ ਵਿੱਚ ਲਗਾਤਾਰ ਸੰਯੁਕਤ ਮੋਰਚਾ ਪੰਜਾਬ 'ਚ ਵੀ ਸਰਗਰਮੀ ਕਰ ਰਿਹਾ ਦੇਸ਼ ਵਿਆਪੀ ਉਸ ਸੱਦੇ ਤਹਿਤ। ਔਰ ਅੱਜ ਮੋਰਚਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵਿਰੋਧ ਕਰਨ ਲਈ ਪਟਿਆਲੇ ਜ਼ਿਲ੍ਹੇ 'ਚ ਵੱਖ-ਵੱਖ ਪੰਜ ਥਾਵਾਂ ਤੋਂ ਕੂਚ ਕਰੇਗਾ। ਸਾਰੇ ਕਿਸਾਨ, ਮਜ਼ਦੂਰ, ਬਾਕੀ ਭਰਾਵਾਂ ਨੂੰ ਬੇਨਤੀ ਹੈ ਕਿ ਤਿੰਨ ਵਜੇ ਦੇ ਨਾਲ ਤਿੰਨ ਵਜੇ ਦੇ ਕਰੀਬ ਤੁਸੀਂ ਪੂਰੇ ਜਿੱਥੋਂ ਅਸੀਂ ਕੂਚ ਕਰਨਾ ਉਹ ਪੰਜ ਥਾਵਾਂ ਤੇ ਉਹ ਪਹੁੰਚਣ ਦੀ ਕਿਰਪਾਲਤਾ ਕਰਨ। ਪਟਿਆਲਾ ਪਾਤੜਾਂ ਰੋਡ ਤੇ ਸਮਾਣੇ ਦੇ ਨੇੜੇ ਅਸਰਪੁਰ ਚੁੱਕੀ ਤੇ ਪੁਰਾਣਾ ਜਿਹੜਾ ਟੋਲ ਪਲਾਜ਼ਾ ਸੀ ਉੱਥੇ ਸਾਰੇ ਤਿੰਨ ਵਜੇ ਪਹੁੰਚਣ, ਉੱਥੋਂ ਪਟਿਆਲੇ ਵੱਲ ਨੂੰ ਕੂਚ ਕੀਤਾ ਜਾਏਗਾ ਕਾਲੇ ਝੰਡੇ ਲੈ। ਇਸੇ ਤਰ੍ਹਾਂ ਸੰਗਰੂਰ ਰੋਡ ਤੇ ਗੁਰਦੁਆਰਾ ਪਰਮੇਸ਼ਵਰ ਦੁਆਰ ਉੱਥੇ ਪਹੁੰਚਣ, ਤਿੰਨ ਵਜੇ ਉੱਥੋਂ ਕੂਚ ਕੀਤਾ ਜਾਏਗਾ। ਸਰਹੰਦ ਰੋਡ ਤੇ ਫੱਗਣ ਮਾਜਰਾ ਮੇਨ ਰੋਡ ਤੇ ਸਰਹੰਦ ਰੋਡ ਤੇ ਫੱਗਣ ਮਾਜਰਾ ਪਿੰਡ ਦੇ ਗੁਰੂ ਘਰ ਦੇ ਵਿੱਚ ਪਹੁੰਚਣ, ਉੱਥੋਂ ਅੱਗੇ ਕੂਚ ਕੀਤਾ ਜਾਏਗਾ, ਤਿੰਨ ਵਜੇ ਉੱਥੋਂ ਕੂਚ ਹੋਏਗਾ। ਇਸੇ ਤਰ੍ਹਾਂ ਨਾਭਾ ਰੋਡ ਤੇ ਰਖੜਾ ਮੰਡੌੜ ਅੱਡੇ ਤੇ ਇਕੱਠਿਆ ਹੋਇਆ ਜਾਵੇ, ਉੱਥੋਂ ਤਿੰਨ ਵਜੇ ਰਵਾਨਗੀ ਕਾਫਲੇ ਕਰਨਗੇ ਕਾਲੇ ਝੰਡੇ ਲੈ ਕੇ।
ਔਰ ਇਸੇ ਤਰ੍ਹਾਂ ਦੇਵੀਗੜ੍ਹ ਰੋਡ ਤੇ ਪਿੰਡ ਖਾਂਸੀਆਂ, ਭੇਵਾ ਰੋਡ ਹੈ ਜਿਹੜੀ ਸਟੇਟ ਹਾਈਵੇ ਹੈ ਜਿਹੜਾ ਅੱਗੇ ਹਰਿਆਣੇ ਨੂੰ ਜੋੜਦਾ, ਉੱਥੇ ਪਿੰਡ ਖਾਂਸੀਆਂ ਆ, ਉੱਥੇ ਉਹਦੇ ਅੱਡੇ 'ਚ ਇਕੱਠਾ ਹੋਇਆ ਜਾਵੇ, ਉੱਥੋਂ ਪਟਿਆਲੇ ਵੱਲ ਨੂੰ ਕੂਚ ਕੀਤਾ ਜਾਊਗਾ। ਸੈਂਤੀ ਕਿਸਾਨ ਜਥੇਬੰਦੀਆਂ ਦਾ ਸੰਯੁਕਤ ਕਿਸਾਨ ਮੋਰਚਾ ਇਹਨਾਂ ਪੰਜ ਥਾਵਾਂ ਤੋਂ ਪ੍ਰਧਾਨ ਮੰਤਰੀ ਨੂੰ ਕਾਲੇ ਝੰਡੇ ਦਿਖਾਉਣ ਲਈ ਕੂਚ ਕਰੇਗਾ। ਸੰਯੁਕਤ ਮੋਰਚੇ ਨੇ ਇਹ ਫੈਸਲਾ ਕੀਤਾ ਕਿ ਅਸੀਂ ਸਾਰਾ ਪ੍ਰਦਰਸ਼ਨ ਜਿਹੜਾ ਉਹ ਅਨੁਸ਼ਾਸਨਬੱਧ ਤੇ ਸ਼ਾਂਤਮਈ ਢੰਗ ਨਾਲ ਕਰਾਂਗੇ। ਅਸੀਂ ਅੱਗੇ ਵਧਾਂਗੇ ਔਰ ਉਸ ਪ੍ਰੋਟੈਸਟ ਨੂੰ ਦਰਜ ਕਰਾਵਾਂਗੇ। ਚਾਰ ਤੋਂ ਛੇ ਵਜੇ ਤੱਕ ਪ੍ਰਧਾਨ ਮੰਤਰੀ ਦੀ ਪਟਿਆਲੇ 'ਚ ਫੇਰੀ ਹੈ, ਛੇ ਵਜੇ ਤੱਕ ਸਾਡਾ ਪ੍ਰਦਰਸ਼ਨ ਹਰ ਹਾਲਤ 'ਚ ਜਾਰੀ ਰਹੂਗਾ। ਜੇ ਸਰਕਾਰ ਨੇ ਕੋਈ ਜ਼ਬਰ ਜਾਂ ਕੋਈ ਉਸ ਤਰ੍ਹਾਂ ਦਾ ਰਸਤਾ ਲਿੱਤਾ ਤਾਂ ਅਸੀਂ ਸਬਰ ਤੇ ਠਰਮੇ ਨਾਲ ਇਸ ਦਾ ਸਾਹਮਣਾ ਕਰਾਂਗੇ ਔਰ ਖਿੜੇ ਮੱਥੇ ਇਸ ਨੂੰ ਕਬੂਲ ਕਰਾਂਗੇ। ਬਾਕੀ ਫੈਸਲਾ ਕਿ ਸਥਿਤੀ ਛੇ ਵਜੇ ਕੀ ਡਿਵੈਲਪ ਹੁੰਦੀ ਹੈ, ਉਹਦੇ ਮੁਤਾਬਕ ਹੈ ਜਿਹੜਾ ਉਹ ਕੀਤਾ ਜਾਊਗਾ। ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਗੱਜ ਵੱਜ ਕੇ ਨਿਕਲੀਏ ਔਰ ਇਸ ਫੇਰੀ ਦਾ ਵਿਰੋਧ ਕਰਨ ਲਈ ਕੂਚ ਕਰੀਏ। ਤਿੰਨ ਵਜੇ ਦੇ ਕੂਚ ਲਈ ਦਿੱਤੀ ਤੇ ਮਿੱਥੀਆਂ ਥਾਵਾਂ ਤੇ ਪਹੁੰਚਣ ਦੀ ਕਿਰਪਾਲਤਾ।
ਹਾਂਜੀ ਸਰ, ਕੀ ਨਾਮ ਹੈ?
ਮੈਂ ਜਗਤਾਰ ਸਿੰਘ ਕਾਲਾ ਝਾੜਾ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਕਿਹੜੀ ਰਣਨੀਤੀ ਹੈ ਤੁਹਾਡੀ ਅੱਜ ਇਹਦਾ?
ਅੱਜ ਦੇਖੋ, ਪਟਿਆਲੇ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਆਉਣਾ ਹੈਗਾ, ਇਸ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡੀ ਪੱਧਰ ਤੇ ਵਿਰੋਧ ਆ ਜਿਹੜਾ ਉਹ ਕਰਾਂਗੇ। ਲਗਭਗ ਦਸ ਹਜ਼ਾਰ ਕਿਸਾਨ ਆ ਜਿਹੜਾ ਸਾਡਾ ਇੱਥੇ ਇਕੱਠਾ ਹੋਊਗਾ, ਕਿਉਂਕਿ ਅਸੀਂ ਇਹ ਵਿਰੋਧ ਇਸ ਕਰਕੇ ਕਰ ਰਹੇ ਹਾਂ, ਜਦੋਂ ਕਿਸਾਨ ਲੜੇ ਨੇ ਆਪਣੀਆਂ ਜਾਇਜ਼ ਮੰਗਾਂ ਦੇ ਲਈ, ਤਿੰਨ ਕਾਲੇ ਕਾਨੂੰਨ ਜਿਹੜੇ ਮੋਦੀ ਹਕੂਮਤ ਨੇ ਬਣਾਏ ਉਹਨਾਂ ਦੇ ਖਿਲਾਫ ਦਿੱਲੀ ਦੇ ਵਿੱਚ ਗਏ ਨੇ, ਉੱਥੇ ਸਾਡਾ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ। ਜਾਣੀ ਜਦੋਂ ਅਸੀਂ ਘੋਲ ਜਿੱਤ ਕੇ ਆਏ ਹਾਂ, ਅਸੀਂ ਬਕਾਇਦਾ ਸਾਡੇ ਲਿਖਤੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੀਆਂ ਮੰਗਾਂ ਮੰਨੀਆਂ ਨੇ ਕਿ ਐਮ ਐਸ ਪੀ ਦੇ ਉੱਤੇ ਗਾਰੰਟੀ ਦਾ ਕਾਨੂੰਨ ਬਣਾਵਾਂਗੇ, ਜਾਣੀ ਇੱਥੇ ਪੈਨਸਲ ਆ ਜਿਹੜੀ ਕਿਸਾਨਾਂ ਦੀ ਪੈਨਸਲ ਦਾ ਪ੍ਰਬੰਧ ਕਰਾਂਗੇ, ਜਾਣੀ ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ ਤੇ ਉਹਨਾਂ ਦੇ ਮੁਆਵਜ਼ੇ ਦੀ ਗੱਲ ਹੈਗੀ ਆ, ਜਿਹੜੇ ਸਾਡੇ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਦੇ ਉੱਤੇ ਗੱਡੀਆਂ ਚਾੜ੍ਹ ਕੇ ਜਿਨ੍ਹਾਂ ਨੂੰ ਕਤਲ ਕੀਤਾ ਗਿਆ ਹੈਗਾ, ਜੋ ਉਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰੀ ਦੀ ਗੱਲ ਆ ਜਿਹੜੀ, ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਲਗਾਤਾਰ ਸੰਘਰਸ਼ ਦੇ ਮੈਦਾਨ ਦੇ ਵਿੱਚ ਆ। ਪਿਛਲੇ ਵਾਰ ਕਿਸਾਨ ਗਏ ਨੇ, ਮਤਲਬ ਉਦੋਂ ਜਾਣ ਤੋਂ ਕਿੱਲ ਗੱਡੇ ਨੇ, ਅਥਰੂ ਗੈਸ ਦੇ ਗੋਲੇ ਸਿੱਟੇ ਨੇ, ਵੱਡੀਆਂ ਵੱਡੀਆਂ ਜਿਹੜੀਆਂ ਕੰਧਾਂ ਕੱਢੀਆਂ ਗਈਆਂ ਨੇ ਉੱਥੇ। ਇਹ ਕਿਹੜੀ ਜਮਹੂਰੀਅਤ ਆ ਜਿਹੜਾ ਹੁਣ ਜਦੋਂ ਅਸੀਂ ਵਿਰੋਧ ਕਰਦੇ ਆ ਸਾਨੂੰ ਕਹਿੰਦੇ ਮੋਦੀ ਸਾਹਿਬ ਆ ਰਹੇ ਨੇ, ਜਮਹੂਰੀ ਹੱਕ ਉਹ ਰੈਲੀ ਕਰਨ। ਅਸੀਂ ਦਿੱਲੀ ਦੇ ਵਿੱਚ ਜਦੋਂ ਕਿਸਾਨ ਜਾਂਦੇ ਨੇ ਜਾਇਜ਼ ਮੰਗਾਂ ਦੇ ਲਈ, ਉਦੋਂ ਉਦੋਂ ਜਮਹੂਰੀਅਤ ਕਿੱਧਰ ਜਾਂਦੀ ਆ? ਇਸ ਕਰਕੇ ਅਸੀਂ ਵਿਰੋਧ ਆ ਸਾਡਾ ਸਖਤ ਵਿਰੋਧ ਆ, ਜਿਹਦੇ 'ਚ ਵੱਡੀ ਗਿਣਤੀ 'ਚ ਔਰਤਾਂ ਨੇ ਆਉਣਾ ਹੈਗਾ। ਇਸ ਕਰਕੇ ਇਹ ਸਾਡਾ ਪ੍ਰੋਗਰਾਮ ਜਿੰਨਾ ਚਿਰ ਪ੍ਰਧਾਨ ਮੰਤਰੀ ਸਾਹਿਬ ਪਟਿਆਲੇ 'ਚ ਰਹਿਣਗੇ ਉਨੀ ਦੇਰ ਅਸੀਂ ਇੱਥੇ ਬੈਠਾਂਗੇ। ਉਹਨਾਂ ਦੇ ਜਾਣ ਤੋਂ ਬਾਅਦ ਅਸੀਂ ਬਕਾਇਦਾ ਮਾਰਚ ਕਰਕੇ ਅੱਜ ਦੀ ਸਮਾਪਤੀ ਕਰਾਂਗੇ, ਕਿਉਂਕਿ ਇਹ ਵੋਟਾਂ ਦੇ ਦਿਨ ਨੇ, ਵੋਟਾਂ ਦੇ ਦਿਨਾਂ 'ਚ ਇਹ ਵੋਟ ਪਾਰਟੀਆਂ ਨੇ ਜਿਹੜੀਆਂ ਆਪਦੇ ਆਪ ਦਾ ਜਣੀ ਡਾਮਰੂ ਲੈ ਕੇ ਆਉਂਦੀਆਂ ਹੈਗੀਆਂ ਨੇ। ਅਸੀਂ ਸਮਝਦੇ ਹਾਂ ਕਿ ਲੋਕਾਂ ਦੀ ਤਾਕਤ ਨਾਲ ਹੀ ਇਹ ਮੰਗਾਂ ਮਨਾਈਆਂ ਜਾਣਗੀਆਂ। ਹੁਣ ਕੀ ਹੋ ਰਿਹਾ? ਹੁਣ ਇਹ ਹੋ ਰਿਹਾ, ਅੱਗੇ ਕੋਈ ਕਹਿੰਦੇ ਆ ਸਮਾਜਵਾਦੀ ਪਾਰਟੀ ਆ, ਆ ਗਾਂਧੀਵਾਦੀ ਪਾਰਟੀ ਆ, ਇਹਦਾ ਕੋਈ ਏਜੰਡਾ, ਇਹਨਾਂ ਦਾ ਹੁਣ ਕੋਈ ਏਜੰਡਾ ਨਹੀਂ। ਸ਼ਾਮ ਨੂੰ ਕਿਤੇ ਹੁੰਦਾ, ਦੂਜੇ ਦਿਨ ਕਿਤੇ ਹੁੰਦਾ। ਇਸ ਕਰਕੇ ਲੋਕਾਂ ਨੇ ਪੂਰੀ ਤਰ੍ਹਾਂ ਬੁੱਝ ਲਿੱਤਾ। ਪਿੰਡਾਂ ਦੇ ਵਿੱਚ ਲੋਕ ਘੇਰ ਕੇ ਪੁੱਛਣ ਲੱਗੇ ਵੀ ਤੁਸੀਂ ਸਾਨੂੰ ਜਵਾਬ ਦਿਓ, ਆਹ ਜਿਹੜੀਆਂ ਸਾਡੇ ਨਾਲ ਵਾਅਦੇ ਕੀਤੇ ਨੇ, ਜਿਹੜਾ ਸਾਡੇ ਨਾਲ ਗਰੰਟੀਆਂ ਦੀ ਗੱਲ ਕਰਦੇ ਹੈਗੇ ਹੋ। ਇਸ ਕਰਕੇ ਇਹ ਲੋਕ ਜਾਗਰੂਕ ਹੋ ਗਏ। ਹੁਣ ਇਕੱਠੇ ਹੋ ਕੇ ਇਹ ਲੋਕ ਇਹਦੇ ਖਿਲਾਫ, ਇਹ ਸਿਸਟਮ ਦੇ ਖਿਲਾਫ ਲਗਾਤਾਰ, ਇਹ ਗੰਧਲਿਆ ਹੋਇਆ ਸਿਸਟਮ ਆ, ਜਿਹੜੇ ਗੰਧਲੇ ਹੋਏ ਦੇ ਸਿਸਟਮ ਦੇ ਖਿਲਾਫ ਅਸੀਂ ਲਗਾਤਾਰ ਆ ਜਿਹੜਾ ਲੋਕ ਲੜ ਰਹੇ ਨੇ। ਤੇ ਅੱਜ ਪੂਰਨ ਵਿਰੋਧ ਆ ਜਿਹੜਾ ਮੋਦੀ ਸਾਹਿਬ ਦਾ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ।
ਪ੍ਰਸ਼ਾਸਨ ਵੱਲੋਂ ਕੋਈ ਗੱਲਬਾਤ ਹੋਈ ਕਿ ਅਸੀਂ ਗੱਲ ਕਰਾਵਾਂਗੇ ਕੋਈ?
ਦੇਖੋ, ਸ਼ਾਨ ਦਾ ਕੱਲ੍ਹ ਦੀ ਗੱਲ ਚੱਲਦੀ ਆ ਲਗਾਤਾਰ, ਡੀਆਈਜੀ ਸਾਹਿਬ, ਆਈਜੀ ਸਾਹਿਬ ਲਗਾਤਾਰ ਗੱਲਬਾਤ 'ਚ ਨੇ। ਪਹਿਲਾਂ ਕਹਿੰਦੇ ਗਿਆਰਾਂ ਨਾਕੇ ਲਾਉਣ ਦਾ, ਪਟਿਆਲੇ ਨੂੰ ਸੀਲ ਕਰਨ ਦਾ ਪ੍ਰੋਗਰਾਮ ਬਣਾ ਲਿਆ ਇਹਨਾਂ ਨੇ ਆਪਦਾ। ਅਸੀਂ ਕਿਹਾ ਅਸੀਂ ਹਰ ਹਾਲਤ 'ਚ ਜਾਵਾਂਗੇ, ਚਾਹੇ ਸਾਨੂੰ ਪਟਿਆਲੇ ਦੇ ਵਿੱਚ ਤੁਸੀਂ ਜੇ ਨਹੀਂ ਜਾਣ ਦਿਓਗੇ, ਅਸੀਂ ਇਹਦਾ ਪ੍ਰੋਗਰਾਮ ਜਾਣੀ ਅਸੀਂ ਹਰ ਹਾਲਤ 'ਚ ਪਟਿਆਲੇ ਚਾਹਾਂਗੇ, ਤੁਸੀਂ ਫਿਰ ਰੋਕ ਲਿਓ ਸਾਨੂੰ। ਇਸ ਕਰਕੇ ਫਿਰ ਉਹਨਾਂ ਨੇ ਕਿਹਾ ਹੈਗਾ ਵੀ ਅਸੀਂ ਬਕਾਇਦਾ ਤੁਹਾਨੂੰ ਥਾਂ ਦਾ ਜਿਹੜਾ ਉਹ ਕਰਦੇ ਹਾਂ। ਇਹ ਲੋਕਾਂ ਦੀ ਤਾਕਤ ਆ ਜਿਹੜਾ ਇੱਥੇ ਬੈਠੇ ਅੱਜ ਆਹ ਥਾਂ ਦੇ ਉੱਤੇ ਬੈਠੇ ਆ, ਪਟਿਆਲੇ ਦੇ ਵਿੱਚ ਬੈਠੇ ਆ। ਇਸ ਕਰਕੇ ਇਹ ਵਿਰੋਧ ਆ ਜਿਹੜਾ ਲਗਾਤਾਰ ਇਸੇ ਤਰ੍ਹਾਂ ਜਾਰੀ ਆ।
ਵੋਟਾਂ ਦੀ ਗੱਲ ਕਰੀਏ, ਕੇਂਦਰ ਸਰਕਾਰ ਨਾਲ ਕਸਮਕਸ ਚੱਲ ਰਹੀ ਹੈ, ਕਿੱਦਾਂ ਲੱਗਦਾ ਇਹਦਾ ਵੋਟਾਂ ਦਾ ਕੀ ਰਹੇਗਾ ਕਿਸਾਨਾਂ ਦਾ ਰੋਲ?
ਦੇਖੋ, ਵੋਟਾਂ ਦਾ ਤਾਂ ਕਿਸਾਨਾਂ ਨੇ ਇਹ ਗੱਲ ਬੁੱਝ ਲਈ ਕਿ ਵੋਟਾਂ ਨੇ ਜਿਹੜੀਆਂ ਜਦੋਂ ਵੀ ਇਹ ਆਉਂਦੇ ਨੇ, ਵੋਟਾਂ ਤਾਂ ਸਾਨੂੰ ਪਾੜਦੀਆਂ ਨੇ, ਸਾਡੇ 'ਚ ਫੁੱਟ ਪਾਉਂਦੀਆਂ ਨੇ। ਜਦੋਂ ਸਰਪੰਚੀ ਦੀਆਂ ਵੋਟਾਂ ਆਉਂਦੀਆਂ ਨੇ ਉਦੋਂ ਭਾਈ ਨਾਲ ਭਾਈ ਪਾੜ ਜਾਂਦੇ ਨੇ, ਜਾਣੀ ਚਿੱਟੇ ਵਰਗੇ ਨਸ਼ੇ, ਫੀਮ ਵਰਗੇ, ਭੁੱਕੀ ਵਰਗੇ ਜਿਹੜੇ ਨਸ਼ੇ ਪਹਿਲਾਂ ਲੋਕਾਂ ਨੇ ਕਢਾਏ ਨੇ, ਅੱਜ ਸਾਡੇ ਪਿੰਡਾਂ ਦੇ ਵਿੱਚ ਜਿਹੜਾ ਵੱਡੀ ਪੱਧਰ ਤੇ ਪਾੜਾ ਇਹ ਵੋਟਾਂ ਪਾਉਂਦੇ ਨੇ। ਅਸੀਂ ਤਾਂ ਸਮਝਦੇ ਹਾਂ ਵੀ ਇਹ ਲੋਕਾਂ ਦੇ ਉੱਤੇ ਹਮਲਾ। ਇਸ ਕਰਕੇ ਲੋਕ ਇਕੱਠੇ ਹੋਣਗੇ, ਇਕੱਠੇ ਹੋ ਕੇ ਆਪਦੇ ਪੱਖ ਦੇ ਕਾਨੂੰਨ ਨੇ ਜਿਹੜੇ ਫੇਰ ਬਣਾਉਣਗੇ। ਆਹ ਬਿਲਕੁਲ ਸ਼ਾਂਤਮਈ ਰੈਲੀ ਕਰਾਂਗੇ।
ਸ਼ਾਂਤਮਈ ਰੈਲੀ ਕਰੋਗੇ?
ਹਾਂਜੀ।